ਪੰਜਾਬ ਓਜਾਰਨ ਵਾਲੇ ਖੁਦ ਹੀ ਉਜੜ ਗਏ ਪੰਜਾਬ ਗੁਰਾਂ ਦੇ ਨਾਂ ਤੇ ਅੱਜ ਨਹੀਂ ਵਸਦਾ ਤੁਸੀਂ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਆਂ ਆੜਦੇ ਫਿਰਦੇ ਨੇ ਪੰਗਾ ਕਿਤੇ ਨਾਲ ਲਿਆ ਸੀ ਅਕਾਲ ਤਖਤ ਸਾਹਿਬ ਨਾਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ ਮੈਂ ਕਿਹਾ ਯਾਰ ਜਿਹਦੀਆਂ ਅਕਾਲ ਤਖਤ ਸਾਹਿਬ ਜਾ ਕੇ ਲੱਤਾਂ ਟੁੱਟ ਜਾਣ ਮੈਂ ਉਹਦੇ ਬਾਰੇ ਕੀ ਕਹਾਵਾਂ ਇਹ ਤਾਂ ਲਬਰੀਆ ਨਾ ਕਸਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮਤ ਮਾਰਦਾ ਮਤ ਦਾ ਜੀ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਹਾ ਕਰਤੀ ਤਾਂ ਫਿਰ ਅੱਜ ਉਹ ਭੁਗਤ ਰਹੇ ਨੇ ਤੇ ਅੱਜ ਭੁਗਤ ਰਹੇ ਨੇ ਸੋ ਪਰਮਾਤਮਾ ਹੈ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਜਾਂ ਲੜਾਉਣ ਦੀ ਗੱਲ ਨਹੀਂ ਕਰਦੀ ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾਂ ਦੇਣ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਨਹੀਂ ਕਰਦੀ ਪੈਸੇ ਕਮਾਉਣ ਵਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇਧਰ ਪੰਗਾ ਲੈਣ ਦੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇਧਰੋਂ ਫੇਲ ਹੋ ਗਿਆ ਇਧਰ ਆ ਗਿਆ ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ ਸ਼ੋਅ ਕਰਨ ਆਉਂਦਾ ਰਿਹਾ ਲਫਟਰ ਚੈਲੰਜ ਜਾਂਦੇ ਰਹੇ ਆ ਮੈਨੂੰ ਕੀ ਲੋੜ ਸੀ ਪਰ ਮੇਰੇ ਦਿਲ 'ਚ ਇੱਕ ਗੱਲ ਸੀ ਕਿ ਭਗਵੰਤਮਾਨਾ ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਆ ਜਦੋਂ ਚੁੱਲਿਆਂ 'ਚ ਅੱਗ ਮੱਚਦੀ ਹੋਵੇ ਜਦੋਂ ਚੁੱਲਿਆਂ 'ਚ ਅੱਗ ਮੁੱਚੇ ਫਿਰ ਹਾਸੇ ਨਹੀਂ ਆਉਂਦਾ ਪਹਿਲਾਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਸੁਦੇਸ਼ ਸਿੰਘ ਢੀਨ ਸੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਹਾਰਤੇ ਨਹੀਂ ਜਾਂਦੇ ਪੀੜ੍ਹੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ ਚ ਕਿਤੇ ਕੰਦ ਦੇ ਉੱਤੇ ਨਾ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਏ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੈਂ ਕਿ ਪੀਨਸਾ ਸਾਹਿਬ ਜਿੰਨੇ ਚਿਰ ਵੋਟਾਂ ਨਹੀਂ ਪੈਂਦੀਆਂ ਉਹਨਾਂ ਚਿਰ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਅੱਜ ਰੋਂਦੇ ਨੇ ਮੇਰੇ ਨਾਂ ਲੈ ਕੇ ਦੇਖ ਲੋ ਚੀਕ ਮਾਰਦੇ ਆ ਜੀ ਚੀਕਾ ਕਢਾਉਂਦੀ ਐਸੀਆਂ ਕਿੱਕਲੀਆਂ ਪਈਆਂ ਹੁੰਦੀਆਂ अज सारे ही घरे बैठे है जी ये मैं नहीं, ए मेरी नहीं है बादल हार नवजोत सिद्धू हार जाए चनी हार जूगा कैप्टन हार जू मलूके पठला ब्रह्मपुर पता नहीं कौन कौन रगड़ेगा उल इतना दिल्ली ची पे भी किया हूं भी किया 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਬਾਈਲੈਕਸ਼ਨ ਆ ਗਏ ਉਹ ਵੀ ਜਿੱਤ ਕੇ 94 ਹੋ ਗਈਆਂ ਭਾਜਪਾ ਦੀਆਂ ਕਿੰਨੀਆਂ ਨੇ ਭਾਜਪਾ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਚਾਹੇ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ ਦੋ 2015 ਚ ਤੁਸੀਂ ਵੀ ਤਿੰਨ ਹੀ ਦਿੱਤੀਆਂ ਸੀ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲਾਉ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾਤੀਆਂ ਨੋਬਾਤੇ ਕਰਤੇ ਹੋਰ ਕੀ ਹੈ ਹੁਣ ਫੇਰ ਸਕੂਟਰ ਤੇ ਲੈ ਕੇ ਆਓ ਨੋ ਬਾਦ ਹੋਣਾ। ਮੈਂ ਕਾਂਗਰਸ ਨੂੰ ਮੈਂ ਕੋਈ ਭਰੰਪਨ ਦਿੰਦਾ ਉਹ ਆਪਣਾ ਰਿਕਾਰਡ ਕਹਿਮ ਰੱਖਣਗੇ। ਕਾਂਗਰਸ ਨੂੰ ਇਸ ਤਿੰਨਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ। ਉਹਨਾਂ ਦੇ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਆ। ਜ਼ੀਰੋ ਹੋ ਗਈ ਤੇ ਤੀਜੀ ਵਾਰ ਜ਼ੀਰੋ ਰਹੂਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਂਦਾ। ਠੀਕ ਹੈ ਨਾ? ਹੁਣ ਮਾਈਨਸ ਤਾਂ ਜਾ ਨਹੀਂ ਸਕਦੇ ਵਿਚਾਰੇ। ਠੀਕ ਹੈ ਨਾ? ਸੋ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਲੋਹੜੀ ਵੀ ਮਨਾਉਣੀ ਹੈ। ਨਾਲ ਤਲੇਤਾਂ ਦੀ ਜੜ ਚੁੱਲ੍ਹੇ ਵੀ ਪਾਉਂਦੇ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਗੁਜਲੀ ਫ੍ਰੀ ਮੈਲਾਮਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਕੇ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ ਪਾਜ ਪਾਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਤੇ ਉਹਨੇ ਕੀ ਕਿਹਾ ਲੈਡੀਜ਼ ਨੂੰ ਮਹਿਲਾਵਾਂ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਤਾਂ ਰਿਓੜੀਆਂ ਕਹਿੰਦੇ ਸੀ ਆ ਪਾਪੜ ਵਟਣ ਲੱਗ ਗਿਆ ਹੁਣ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆਗੇ ਜਿ ਘਰੇ ਠੁੱਡ ਸਾਰਿਆਂ ਦੇ ਬਾੜੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਕਿਸੇ ਦਾ ਨਹੀਂ ਆਇਆ ਕਹਿੰਦੇ ਜੁਮਲਾ ਸੀ ਜੁਮਲਾ ਸੀ ਉਹਦਾ ਮੈਂ ਪਾਰਲੀਮੈਂਟ ਜਦੋਂ MP ਸੀ ਮੈਂ ਬੋਲਿਆ ਸੀ नगा मोदी जी 15 लाख की रकम लिखता हूं तो कलम रुक जाती है 15 लाख की रकम लिखता हूं तो कलम रुक जाती है काले धन के बारे में सोचता हूं तो स्याही सूख जाती है हर बात ही जुमला निकली अब तो ये भी शक है कि चाय बनानी आती है मेनू लगता है चाय भी नहीं बनानी आंधी होनी वो भी छूट गई किसी भी गल ਨੂੰ ਕਿਸੇ ਵੀ ਗੱਲ ਨਾਲ ਛੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਿਹਾ ਹੈ ਦੇਸ਼ ਚ ਯਾਰਾ ਆ ਕਿ ਗੋਰਖਨਾਥਰੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬਹਿ ਕੇ ਧਾਰਮਿਕ ਵਿਚਾਰਾਂ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ ਵਿੱਚ 2 250 ਸਾਲ ਦਾ ਫਰਕ ਹੈ ਬਾਬਾ ਜੀ ਕੁਝ ਵੀ ਕਹਿ ਦਿੰਦੇ ਆ ਯਾਰ ਉੱਥੇ ਚਲੇ ਗਏ ਮੋਦੀ ਚੰਦਰਯਾਨ ਜਦੋਂ ਲਾਂਚ ਕੀਤਾ ਬਾਅਦ ਤੱਕ ਅਗਰ ਲੱਭੇ ਨਹੀਂ ਕਿਧਰ ਗਿਆ ਉਹ ਜਿਹੜਾ ਜਦੋਂ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਪ੍ਰਧਾਨ ਮੰਤਰੀ ਚਲੇਗੇ ਮੈਂ ਵੀ ਦੇਖਾਂ ਮੈਂ ਕਿ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਕੀ ਬੋਲਣਗੇ ਉੱਥੇ ਜਾ ਕੇ ਕਹਿੰਦੇ ਮੇਰਾ ਇਸਰੋ ਸੇ ਪੁਰਾਣਾ ਨਾਤਾ ਹੈ ਮੈਂ ਮੱਥੇ ਤੇ ਹੱਥ ਮਾਰਿਆ ਮੈਂ ਕਿ ਹੱਥ ਨਹੀਂ ਨਾ ਸਕੀ ਇਹ ਨਹੀਂ ਲੱਗਦਾ ਇਸਰੋ ਚ ਕੀ ਕੰਮ ਇਹ ਨਾਦਾ ਬਈ ਉਹ ਤਾਂ ਸੈਂਹਸਾਨਾ ਦਾ ਕੰਮ ਹੈ ਪੜੇ ਲਿਖੇ ਬੰਦੇ ਦਾ ਕੰਮ ਹੈ ਇਸਰੋ ਨਾਲ ਹੁਣ ਨਾਤਾ ਕਿਵੇਂ ਜੋੜੂਗਾ ਇਹ ਚਲੋ ਦੇਖ ਰਿਹਾ ਮੈਂ ਕਿਹਾ कहने जब मैं स्कूल जाता था तीसरी चौथी क्लास में पढ़ता था तो पढ़ाई में, में मेरा हाँ तंग था, इसलिए हर टीचर मुझे इसरो इस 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 से मेरा पुराना नाता है। चली जाना यार देश हाथी सो भी तो यकीन ना करो इन्हों यकीन ना करो ਆਮ ਲੋਕਾਂ ਨੂੰ ਅਗਲੇ ਕਰਵਿੰਨ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਕਾਪਲਾ ਕੱਟਿਆ ਉਹ ਦਿੱਲੀ ਚ ਵਧਦਾ ਗਿਆ ਵਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲਏ ਉਸ ਤੋਂ ਬਾਅਦ ਗੋਆ ਚ 2 ਐਮਐਲਏ ਉਸ ਤੋਂ ਬਾਅਦ ਇੱਥੋਂ 7 ਸੱਤ ਦੇ ਇਹ ਤੋਂ 3 ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ ਤਿੰਨ ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੁਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਚ ਨੈਸ਼ਨਲ ਪਾਰਟੀ ਬਣ ਗਈ ਤੇ ਤੁਹਾਡੇ ਕਰਕੇ ਜੈ ਜੀ ਹਿੰਦ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਈਜ਼ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਧੁੱਫੜਿਆ ਨਹੀਂ ਜਾਣਾ ਜਿਵੇਂ ਜਹਾਜ ਆਇਦਿਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਆਪਾਂ ਸੇਫ ਜ਼ੋਨ ਚ ਚਲੇ ਜਾਵਾਂਗੇ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਦੇਸ਼ ਸਰਕਾਰ ਕੋ ਇੱਥੇ ਕਰਕੇ ਹਰ ਹਿੱਲਾ ਵਰਤ ਰਹੇ ਨੇ ਫਰਜੀ ਵੋਟਾਂ ਆਪਦੀ ਮਰਜ਼ੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਹਰਾਓ ਪਰ ਲੋਕਾਂ ਨੂੰ ਕਿਵੇਂ ਐਦਾਂ ਕਿਵੇਂ ਹਰਾ ਦੇਣੀ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀ ਸਸੋਧੀਆਂ ਨੇ ਸਕੂਲ ਬਣਾਏ ਅੰਦਰ ਕਰੋ ਸਤਿੰਦਰ ਜਾਨ ਨੇ ਹਸਤਾ ਬਣਾਏ ਅੰਦਰ ਕਰ ਦੋ ਸੰਜੇ ਸਿੰਘ ਰਾਜ ਸਭਾ ਜੀ ਬੋਲਦਾ ਹੈ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਜਰੀਵਾਲ ਅੰਦਰ ਕਰ ਦੋ ਭਾਈ ਸਾਹਿਬ ਡਰਾ ਰਹੇ ਹੋ ਯਾਹਾਂ ਪੇ ਦੋ ਚਾਰ ਬੀ ਜੀ ਪੀ ਵਾਲੇ ਵੀ ਆਏ ਹੋਗੇ ਆਉਣਾ ਪੈਂਦਾ ਵਿਚਾਰਿਆਂ ਨੂੰ ਉਹਨਾਂ ਨੂੰ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਆਪਾਂ ਨੂੰ ਵੀ ਕੀ ਚੱਲ ਰਿਹਾ ਜ਼ੋਕਰ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆ ਸ਼ੇਰ ਸੁਣਾ ਦਿਓ ਕਿ ਆ ਕਿ ਅਸੀਂ ਭਗਵੰਤ ਮਾਨ ਨਿਲਕ ਨਗਰ ਆਏ ਸੀ ਜਨੈਲ ਸਿੰਘ ਕੋਲੇ कि हम वो पत्ते नहीं हम वो पत्ते नहीं जो शाख से टूटकर गिर जाएंगे आंधियों को कह दो अपनी औकात में रहें अभी डर नाले नहीं है अभी पिंडा चो आए है हुए हैं पत्रकारों ने मैंने पूछा मैं कहें भी पंजाब और दिल्ली में आपने बीजेपी की आंधी को कैसे रोका वो इंटरव्यू चल रही थी हिंदी चैनल दे के अंदर में ਦਿੱਲੀ ਨੇ ਮਾਈਸ ਵਿੱਚ ਪੰਜਾਬ ਮੈਂ ਆਪਣੇ ਕਿਵੇਂ ਬੀਜਪੀ ਕੇ ਆਂਦਰੀ ਕੋ ਰੋਕਾ ਮੈਂ ਕਹਾਂ ਜੀ ਸਿੱਧਾ ਜਿਹਾ ਜਵਾਬ ਹੈ ਇਹ ਚ ਕਿਹੜਾ ਰਾਕਟ ਸੈਂਸ ਹੈ ਮੈਂ ਕਹਾਂ ਜੀ ਬੀਜਪੀ ਦਾ ਚੋਣ ਨਿਸ਼ਾਨ ਕੀ ਹੈ ਤਨਬ ਚਿੰਨ ਕੀ ਹੈ ਕਮਲ ਦਾ ਫੁੱਲ ਮੈਂ ਕਹਾਂ ਜੀ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਹਾਂ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਚਿੱਕੜ ਚ ਮੈਂ ਕਹਾਂ ਜੀ ਝਾੜੂ ਦਾ ਕੀ ਕੰਮ ਹੈ ਕਹਾਂ ਚਿੱਕੜ ਨੂੰ ਸਫਾਈ ਕਰਨਾ ਮੈਂ ਕਹਾਂ ਜੀ ਅਸੀਂ ਝਾੜੂ ਨਾਲ ਚਿੱਕੜ ਸਾਫ ਕਰਤਾ ਪੰਜਾਬ ਤੇ ਦਿੱਲੀ ਚ केजरीवाल जरैल सिंह वर्गे जो ने दिल राज इन्होंने दिलों से राज कर दे, दे तो मैं कहूंगा हुकूमत वो करते हैं जिनका दिलों पर राज होता है यू कहने को तो मुर्गे के सर पे भी ताज होता है ਸੋ ਜਿਹੜੇ ਦਿਲਾਂ ਤੇ ਰਾਜ ਕਰਦੇ ਆ ਉਹ ਹੀ ਹਕੂਮਤਾਂ ਕਰਦੇ ਆ ਕਿਸੇ ਕਰਕੇ ਤੁਸੀਂ ਸਾਨੂੰ ਪਿਆਰ ਦੇ ਰਹੇ ਹੋ ਇਹ ਤੁਹਾਡਾ ਪਿਆਰ ਹੈ ਕਿ ਤੁਸੀਂ ਮੇਰੀ ਗੱਡੀ ਦੇਖ ਲਿਓ ਮੈਂ ਅੱਜ ਕਿੱਥੇ ਗਿਆ ਪਹਿਲਾਂ ਪਟੇਲ ਨਗਰ ਫਿਰ ਕਰੋਲ ਬਾਗ ਫਿਰ ਮੋਤੀ ਨਗਰ ਹੁਣ ਤੁਹਾਡੇ ਕੋਲੇ ਆ ਕੱਲ ਨੂੰ ਫੇਰ ਕੱਲ ਮੈਂ ਰੋਪਾਸ ਉਧਰ